ਮੋਟਾ ਤੇ ਗੱਡੀ ਦੀ ਲੱਗ ਲੱਗ ਨੂੰ ਜਾਣਦਾ ਵਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹੋਵਾਂਗੇ। ਤੇ ਅੱਜ ਸਾਡੇ ਪੈ ਰਿਹਾ ਮੀਂਹ। ਮੀਂਹ ਬਹੁਤ ਹੀ ਸੋਹਣਾ ਲੱਗਦਾ ਪਿਆ, ਮੀਂਹ ਦਾ ਆਨੰਦ ਹੀ ਕੋਈ ਵੱਖਰਾ।
ਮੋਟਾ ਡਾਨ, ਮੋਟਾ ਡਾਨ।
ਵੇਖੋ ਜੀ, ਨਾਲੀਆਂ ਵੀ ਡੱਕੇ ਲੱਗੀਆਂ ਹੋਈਆਂ ਪਾਣੀ ਦੇ ਨਾਲ। ਮੀਂਹ ਬਹੁਤ ਚਿਰ ਦਾ ਪੈਣ ਡਿਆ ਵਾ। ਤੇ ਹੁਣ ਸਾਡੀਆਂ ਸਬਜ਼ੀਆਂ ਨੂੰ ਵੀ ਸੁਰਤ ਆ ਜਾਣੀ ਆ। ਤੂੰ ਕੀ ਚੱਲੀ ਆ? ਬਹੁਤ ਵਧੀਆ ਲੱਗਦਾ ਪਿਆ, ਮੌਸਮ ਠੰਡਾ ਹੋ ਗਿਆ। ਉਹ ਫੇਰ ਉਹਨੇ ਫਸਾਈ ਜੋ ਮਾਸੀ। ਹੁਣ ਆਪਾਂ ਆ ਗਏ ਆਂ ਹਵੇਲੀ ਦੇ ਵਿੱਚ ਤੇ ਮੋਬਾਈਲ ਮੇਰਾ ਭਿੱਜਦਾ ਵਾ। ਬੱਲੇ ਬੱਲੇ, ਬਹੁਤ ਜ਼ਿਆਦਾ ਮੀਂਹ ਤੇ ਬਹੁਤ ਜ਼ਿਆਦਾ ਪਾਣੀ। ਕਿੱਥੇ ਸਬਜ਼ੀਆਂ ਨੂੰ ਸੁਰਤ ਨਹੀਂ ਆਉਣ ਡਈ ਤੇ ਕਿੱਥੇ ਹਵੇਲੀ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ ਤੇ ਸਬਜ਼ੀਆਂ ਨੂੰ ਹੁਣ ਚੰਗੀ ਭਲੀ ਸੁਰਤ ਆ ਜੂਗੀ। ਤੇ ਬਹੁਤ ਹੀ ਜ਼ਿਆਦਾ ਮੀਂਹ ਪੈਣ ਡਿਆ ਵਾ। ਸਾਰੀਆਂ ਸਬਜ਼ੀਆਂ ਭਿੱਜੀਆਂ ਪਈਆਂ, ਡੁੱਬੀਆਂ ਪਈਆਂ ਵਾ, ਕਿੰਨਾ ਕਿੰਨਾ ਪਾਣੀ ਚੜ੍ਹਿਆ ਵਾ। ਤੇ ਅੱਜ ਦਾ ਵਲੌਗ ਸਾਡਾ ਮੀਂਹ ਦੇ ਰਿਲੇਟਡ ਆ। ਅੱਜ ਅਸੀਂ ਤੁਹਾਨੂੰ ਸਾਰਾ ਮੀਂਹ ਪੈਂਦਾ ਹੀ ਦਿਖਾਵਾਂਗੇ। ਤੇ ਵਿਊ ਵੀ ਚੈੱਕ ਕਰੋ, ਬਹੁਤ ਸੋਹਣਾ ਵਾ ਇੱਥੋਂ, ਹਰਿਆ ਹਰਿਆ ਜਿਹਾ ਬਹੁਤ ਸੋਹਣਾ ਲੱਗਦਾ ਪਿਆ ਵਾ। ਤੇ ਮੇਰਾ ਫੋਨ ਭਿੱਜਦਾ ਪਿਆ ਵਾ। ਪਕੌੜੇ ਵਾਲਾ ਮੌਸਮ ਹੋਇਆ ਈ, ਪਕੌੜੇ ਖਾਓ ਬਣਾ ਕੇ।
ਮੈਨੂੰ ਜਾਚ ਆ।
ਵੇ ਉਹਨੇ ਡਿੱਗ ਜਾਣਾ ਈ, ਉਹ ਕੀ ਕਰਦਾ ਵਾ?
ਆਵੇ ਦਾਨੀਆਂ ਕਰਦੀ ਉਹਦਾ।
ਕਿਹੜੀ ਦੀ?
ਜਾ।
ਕੀ ਕਰਨ ਡਏ ਤੁਸੀਂ? ਲੜੀ ਜਾਂਦੇ ਦੋਵੇਂ ਜਣੇ।
ਇਹ ਆ ਉਸੇ ਤਰ੍ਹਾਂ ਦਾਨੀਆਂ ਕਰਦੀ ਐ।
ਪਕੌੜੇ ਵਾਲਾ ਮੌਸਮ ਹੋਇਆ, ਬਣਾਓ। ਚਲੋ, ਆਲੂ ਵਾਲੇ ਪਰੌਂਠੇ ਰਹਿਣ ਦਿਓ।
ਆਲੂ ਵਾਲੇ ਖਾਓ। ਨਜ਼ਾਰੇ ਲਓ। ਚੱਲ ਕੀ ਵੀਡੀਓ ਬਣਾ ਕੇ ਚਲੋ। ਅੰਮਾ ਵੇ ਜਾ। ਆਈ।
ਵਲੌਗਿੰਗ ਵਾਲਾ ਸੀ, ਮੈਗੀ ਵਾਲਾ ਨਹੀਂ ਵਲੌਗ ਵੇਖਿਆ, ਮੈਗੀ ਵਾਲਾ ਵੇਖਿਆ ਨਹੀਂ, ਵਲੌਗਿੰਗ ਵਾਲਾ ਵੇਖਿਆ। ਮਕਰੋਨੀ ਵਾਲਾ ਨਹੀਂ, ਸੈਂਡਵਿਚ ਵਾਲਾ, ਸੈਂਡਵਿਚ ਵਾਲਾ ਵੇਖਿਆ ਹੋਣਾ ਵਾ। ਵੇਖਿਆ ਤੁਹਾਡੇ ਫੋਨ ਤੇ?
ਅੱਗੇ ਘੱਟ ਆ।
ਮੁੰਡੇ ਦੇ ਫੋਨ ਤੇ।
ਅੱਗੇ ਘੱਟ ਆ। ਆ ਲੱਗ ਗਿਆ ਹੁਣ, ਹੁਣ ਮੇਰਾ ਆਪਣੇ ਦੀ ਸਾਡੇ ਨਾਲ ਸ਼ੈਤਾਨੀਆਂ ਨਹੀਂ ਕਰਨੀਆਂ।
ਰਹਿਣ ਦੇ ਵੇ, ਫਿਰ ਜੂਆਂ ਪੈ ਜਾਣਗੀਆਂ, ਫਿਰ ਕੀ ਫਾਇਦਾ ਵਾ?
ਅੱਗੇ ਕਿਹੜੀਆਂ ਘੱਟ ਆ।
ਮੁੜ ਕੇ ਐਵੇਂ ਇਹਨੇ ਜਿੱਥੇ ਮੰਜਿਆਂ ਤੇ ਖਿਲਾਰਦੀ ਫਿਰਨਾ ਵਾ।
ਲਓ ਜੀ, ਗੱਡੀ وی آ گئی ਬੂਹੇ ਦੇ ਅਗਾੜੀ ਤੇ ਕਹਿੰਦੇ ਆ ਕਿ ਵਾਇਰਿੰਗ ਜਿਹੜੀ ਆ ਭਿੱਜ ਜਾਣੀ ਆ ਗੱਡੀ ਦੀ, ਲਾਈਟਾਂ ਹੋ ਜਾਣੀਆਂ ਖਰਾਬ। ਤੇ ਗੱਡੀ ਲਿਆ ਕੇ ਉਹਨਾਂ ਨੇ ਬੂਹੇ ਅਗਾੜੀ ਖੜ੍ਹੀ ਕਰ ਦਿੱਤੀ ਆ ਤੇ ਗੱਡੀ ਅਸੀਂ ਦੂਜੀ ਬਾਹਰ ਕੱਢਣ ਡਏ ਆਂ ਤੇ ਇਹਨੂੰ ਸ਼ੈੱਡ ਥੱਲੇ ਲਾਉਣ ਲੱਗੇ ਆਂ, ਕਿਉਂਕਿ ਹੁਣ ਸਾਡੀ ਇਹ ਗੱਡੀ ਇੱਥੇ ਲੱਗਣੀ ਨਹੀਂ ਗੀ ਘਰ, ਕਿਉਂਕਿ ਹੁਣ ਇੱਥੇ ਆ ਫੇਰਾ ਤੋਰੀ ਦਾ ਕੰਮ ਤੇ ਇਸ ਕਰਕੇ ਗੱਡੀ ਅਸੀਂ ਉੱਧਰ ਸ਼ੈੱਡ ਥੱਲੇ ਲਾ ਦੇਣ ਲੱਗੇ ਆਂ ਤੇ ਦੂਜੀ ਗੱਡੀ ਮੀਂਹ ਦੇ ਵਿੱਚ ਲਾ ਦਿੱਤੀ ਆ, ਕਿਉਂਕਿ ਨਾਲੇ ਤੇ ਇੱਕ ਧੁੱਪ ਜੂਗੀ, ਉਹ ਵੀ ਕਾਫੀ ਜ਼ਿਆਦਾ ਗੰਦੀ ਹੋਈ ਏ ਤੇ ਤਾਂ ਕਰਕੇ ਫਿਰ ਇਹਨੂੰ ਹੁਣ ਸ਼ੈੱਡ ਥੱਲੇ ਵਾੜ ਦਿੰਦੇ ਆਂ। ਤੇ ਹਵੇਲੀ ਦੇ ਵਿੱਚ ਤਿੰਨ ਚਾਰ ਗੱਡੀਆਂ ਖੜ੍ਹੀਆਂ ਨੇ, ਭੈਣ ਭਰਾਵਾਂ ਦੀਆਂ ਹੀ ਆ। ਜਗ੍ਹਾ ਵੇਖ ਕੇ ਸਾਰੇ ਕਹਿ ਦਿੰਦੇ ਆ, "ਸਾਡੀ ਗੱਡੀ ਲਾ ਲਓ, ਸਾਡੀ ਗੱਡੀ ਲਾ ਦਿਓ ਹੁਣ ਇੱਧਰ।" ਫਿਰ ਕੀ ਕਹਿ ਸਕਦੇ ਆ, ਕਿਸੇ ਨੂੰ ਮੋੜਨ ਨੂੰ ਜੀਅ ਨਹੀਂ ਕਰਦਾ। ਤੇ ਇਹ ਤੇ ਗੱਡੀ ਜਿਹੜੀ ਆਈ, ਇਹ ਤੇ ਪੱਕੀ ਲੱਗਦੀ ਆ ਨਾ ਇੱਥੇ ਘਰ। ਤੇ ਹੁਣ ਇੱਥੇ ਫਿਰ ਸਾਡੀ ਫੇਰਾ ਤੋਰੀ ਦੀ ਜਗ੍ਹਾ ਵਾ, ਤੇ ਇੱਥੇ ਰਾਤ ਨੂੰ ਹੀ ਆ ਵਾਰਾ ਖਾਂਦੀ। ਤੇ ਹੁਣ ਉੱਧਰ ਹਵੇਲੀ 'ਚ ਹੀ ਲਾ ਦਿੱਤੀ ਆ। ਉਹ ਚਲ ਗਈ ਗੱਡੀ ਕਾਫੀ ਦੂਰ। ਚਲ ਕੋਈ ਗੱਲ ਨਹੀਂ, ਕਿਸੇ ਦੀ ਚੀਜ਼ ਨਹੀਂ ਖਰਾਬ ਹੋਣੀ ਚਾਹੀਦੀ। ਤੇ ਲਾਈਟ ਹੋ ਗਈ ਆ ਬੰਦ ਤੇ ਆਪਾਂ ਬਾਲ ਦਿੱਤੇ ਆ ਆਲੂ। ਤੇ ਮੌਸਮ ਠੰਡਾ ਵੇਖ ਕੇ ਜਾਂ ਤੇ ਮੰਗਦੇ ਆ ਆਲੂ ਪਕੌੜੇ ਤੇ ਜਾਂ ਮੰਗਦੇ ਆ ਆਲੂ ਵਾਲੇ ਪਰੌਂਠੇ। ਤੇ ਇਹੀ ਚੀਜ਼ਾਂ ਸਭ ਰਹਿ ਗਈਆਂ ਵਾ ਮੌਸਮ ਠੰਡਾ ਹੋਣ ਦੇ ਵਿੱਚ। ਤੇ ਬੀਬੀਆਂ ਦਾ ਕੰਮ ਜਿਹੜਾ ਜਾਂਦਾ ਆ ਵੱਧ, ਮੀਂਹ ਜਦੋਂ ਪੈਂਦਾ ਹੋਵੇ ਤੇ ਫਿਰ ਹੋਰ ਬਾਕੀ ਕੰਮ ਸਾਰੇ ਛੱਡਣੇ ਪੈਂਦੇ ਆ ਤੇ ਫਿਰ ਸਿੱਧਾ ਰਸੋਈ 'ਚ ਹੀ ਆਉਣਾ ਪੈਂਦਾ, ਐਂਟਰੀ ਕਰਨੀ ਪੈਂਦੀ ਆ ਵੀ ਮੌਸਮ ਠੰਡਾ ਤੇ ਕੁਝ ਨਾ ਕੁਝ ਬਣਾਇਆ ਜਾਵੇ। ਤੇ ਫਿਰ ਹੁਣ ਬਾਕੀ ਘਰ ਦਾ ਕੰਮ ਬਾਅਦ 'ਚ ਕਰਾਂਗੇ, ਪਹਿਲਾਂ ਬਣਾਉਂਦੇ ਆਂ ਆਪਾਂ ਆਲੂ ਵਾਲੇ ਪਰੌਂਠੇ। ਆਲੂ ਵਾਲੇ ਪਰੌਂਠੇ ਬਣਾਉਣ ਤੋਂ ਬਾਅਦ ਮੀਂਹ ਪਤਾ ਨਹੀਂ ਹਟਣਾ ਆ ਕਿ ਨਹੀਂ ਹਟਣਾ, ਤੇ ਆਲੂ ਵਾਲੇ ਪਰੌਂਠੇ ਖਾਣ ਤੋਂ ਬਾਅਦ ਉਸੇ ਬੈੱਡ ਤੇ ਫੇਰ ਮੰਜਿਆਂ ਤੇ ਲੰਮੇ ਪੈ ਜਾਣਾ, ਬੈੱਡਾਂ ਤੇ ਪੈ ਜਾਣਾ ਵਾ, ਜਿਨ੍ਹਾਂ ਤੋਂ ਪਹਿਲਾਂ ਉੱਠੇ, ਕਿਉਂਕਿ ਕੰਮ ਕਾਰ ਤੇ ਕੋਈ ਹੈਗਾ ਨਹੀਂ ਮੀਂਹ ਦੇ ਵਿੱਚ, ਬਸ ਖਾਣਾ ਤੇ ਪਕਾਉਣਾ, ਖਾਣਾ ਤੇ ਪਕਾਉਣਾ, ਇਹ ਖਾਣ ਪੀਣ ਹੀ ਰਹਿ ਜਾਣਾ ਵਾ ਬਸ ਅੱਜ ਮੀਂਹ ਦੇ ਵਿੱਚ। ਤੇ ਕਿਤੇ ਜਾਣ ਦਾ ਵੀ ਨਹੀਂ ਕੋਈ ਪ੍ਰੋਗਰਾਮ ਹੈਗਾ। ਤੇ ਕੱਲ੍ਹ ਨੂੰ ਸਾਡੀ ਆਉਣਾ ਹਰਨਾਜ ਨੇ, ਤੇ ਹਰਨਾਜ ਦਾ ਨਾ ਆਉਣ ਦਾ ਤੇ ਬਹੁਤ ਜ਼ਿਆਦਾ ਵੇਟ ਹੈ, ਪਰ ਇੱਕ ਖੁਸ਼ੀ ਵੀ ਬੜੀ ਜ਼ਿਆਦਾ ਹੈ ਨਾਜ ਦੀ, ਕਿਉਂਕਿ ਕੱਲ੍ਹ ਕੋਈ ਥੋੜ੍ਹਾ ਜਿਹਾ ਪ੍ਰੋਗਰਾਮ ਕਰਨਾ ਨਾਜ ਦੇ ਕਰਕੇ। ਉਹ ਤੁਹਾਨੂੰ ਅਸੀਂ ਕੱਲ੍ਹ ਵਾਲੇ ਵਲੌਗ 'ਚ ਦੱਸਾਂਗੇ, ਅੱਜ ਤੇ ਦੱਸਣਾ ਨਹੀਂ ਆ। ਤੇ ਅੱਜ ਅਸੀਂ ਆਲੂ ਵਾਲੇ ਪਰੌਂਠੇ ਖਾ ਕੇ ਘਰ ਦੀ ਵਧੀਆ ਤਰੀਕੇ ਨਾਲ ਸਫਾਈ ਕਰ ਲੈਂਦੇ ਆਂ, ਕਿਉਂਕਿ ਨਾਜ ਦਾ ਜਿਹੜਾ ਪ੍ਰੋਗਰਾਮ ਕੋਈ ਵੀ ਕਰਨਾ, ਉਹ ਇੱਥੇ ਹੀ ਕਰਨਾ, ਘਰੇ ਹੀ ਕਰਨਾ ਵਾ। ਤੇ ਹੋ ਸਕਿਆ ਜੇ ਉਹ ਆ ਗਏ ਤੇ, ਕਿਉਂਕਿ ਨਾਜ ਦਾ ਦਾਦਾ ਜੀ ਠੀਕ ਨਹੀਂ ਆ ਤੇ ਉਹ ਅਜੇ ਹੋਸਪਿਟਲ ਹੀ ਨੇ। ਤੇ ਇਸ ਕਰਕੇ ਅਜੇ ਘਰ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਪਿਆ ਵਾ, ਬਿਸਤਰੇ ਅਜੇ ਥਾਂ ਥਾਈਂ ਨਹੀਂ ਲਾਏ ਵੀ, ਅਜੇ ਬੈੱਡਾਂ ਤੇ ਹੀ ਪਏ ਆ।
ਤੇ ਅਜੇ ਸਿਰਫ ਚਾਹ ਪੀ ਕੇ ਤੇ ਟਾਈਮ ਹੋ ਗਿਆ 8 ਦਾ। 8 ਵਜੇ ਦੇ ਆਂਹਦੇ ਆ ਵੀ ਆਲੂ ਉਬਾਲ ਦਿਓ ਤੇ ਦੋ ਦੋ ਪਰੌਂਠੇ ਲਾ ਦਿਓ। ਤੇ ਹੁਣ ਆਪਾਂ ਵੇਖਦੇ ਆਂ ਵੀ ਆਲੂ ਉਬਾਲ ਕੇ ਪਰੌਂਠੇ ਲਾਹੁਣ ਤੋਂ ਬਾਅਦ ਫਿਰ ਬਾਅਦ ਵਿੱਚ ਕੀ ਕਹਿੰਦੇ ਆ, ਕੀ ਖਾਣਾ ਹੋਰ ਅਸੀਂ। ਤੇ ਮੀਂਹ ਬਹੁਤ ਹੀ ਜ਼ਿਆਦਾ ਤੇਜ਼ ਹੋ ਗਿਆ ਵਾ ਤੇ ਤੁਸੀਂ ਵੇਖ ਸਕਦੇ ਜੋ ਮੌਸਮ ਕਿੱਡਾ ਸੋਹਣਾ ਹੋਇਆ ਵਾ। ਤੇ ਫਿਰ ਇਸ ਮੌਸਮ ਦੇ ਵਿੱਚ ਕੁਝ ਖਾਣਾ ਤੇ ਬਣਦਾ ਹੀ ਹੈ ਨਾ ਫਿਰ। ਇਸੇ ਕਰਕੇ ਫਿਰ ਅਸੀਂ ਬੱਚਿਆਂ ਨੂੰ ਕੁਛ ਨਾ ਕੁਛ ਦੇਣਾ ਚਾਹੀਦਾ ਖਾਣ ਨੂੰ, ਕਿਉਂਕਿ 2-4 ਦਿਨ ਰਹਿ ਗਏ ਆ ਵਿਚਾਰਿਆਂ ਨੇ, ਮੁੜ ਕੇ ਸਕੂਲ ਲੱਗ ਜਾਣੇ ਆ। ਤੇ ਅੱਜ ਤੇ ਕਾਫੀ ਛੁੱਟੀਆਂ ਲੰਘ ਗਈਆਂ ਨੇ, ਹੁਣ ਤੇ ਰਹਿ ਗਏ ਆ 2-4 ਦਿਨ ਰਹਿ ਗਏ ਹੋਰ, ਪਹਿਲੀ ਤਰੀਕ ਨੂੰ ਸਕੂਲ ਲੱਗ ਜਾਣੇ ਨੇ। ਤੇ ਪਹਿਲੀ ਨੂੰ ਜਾਣਾ ਨਹੀਂ ਹੈ, ਜਾਣਾ 2 ਨੂੰ ਹੀ ਆ। ਤੇ ਹੁਣ ਆਪਾਂ ਮੀਂਹ ਤੇ ਹਟ ਹਟ ਕੇ ਪੈਣ ਡਿਆ ਬਾਰ ਬਾਰ, ਤੇ ਵੇਖੀ ਜਾਊਗੀ ਫਿਰ, ਅੱਜ ਮੌਸਮ ਇਦਾਂ ਦਾ ਹੀ ਰਹੂਗਾ। ਤੇ ਬੱਚੇ ਸਾਈਕਲ ਚਲਾਉਣ ਡਏ ਆ, ਮੀਂਹ 'ਚ ਭਿੱਜਣ ਡਏ ਆ। ਸ਼ੁਕਰ ਆ ਸਾਡੇ ਵੀ ਇੱਥੇ ਮੀਂਹ ਪਿਆ ਵਾ। ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਬਾਕੀ ਦਾ ਵਲੌਗ ਸਾਰਾ ਹੀ ਇਦਾਂ ਹੀ ਦਿਖਾਵਾਂਗੇ। ਨਿੱਕੀ ਸਾਡੀ ਪੌੜੀਆਂ ਚੜ੍ਹ ਗਈ, ਇਹਦਾ ਵੀਡੀਓ ਬਣਾਈ ਜਾਂਦੀ ਹੈ ਛੱਤ ਤੇ ਜਾ ਕੇ। ਉਹਨੂੰ ਮੈਂ ਬਾਰ-ਬਾਰ ਕਹਿਣ ਡਈ ਆ ਵੀ ਥੱਲੇ ਆ ਜਾ, ਮੀਂਹ ਦੇ ਵਿੱਚ ਨਾ ਭਿੱਜ। ਤੇ ਮੁੜ ਕੇ ਘਰਦਿਆਂ ਨੇ ਰੌਲਾ ਪਾਉਣਾ ਸਾਰਿਆਂ ਨੇ ਕਿ ਇਹ ਗਈ ਸੀ ਤੇ ਕੱਪੜੇ ਭੇਂ ਜਾਂਦੀ ਆ। ਮੀਂਹ ਦੇ ਵਿੱਚ ਚਲ ਭਿੱਜਣ ਦੀ ਤੇ ਕੋਈ ਗੱਲ ਨਹੀਂ ਆ, ਪਰ ਜਦੋਂ ਕੱਪੜੇ ਜ਼ਿਆਦਾ ਭਿੱਜਦੇ ਫਿਰ ਜਿੰਨਾ ਚਿਰ ਧੁੱਪ ਨਹੀਂ ਲੱਗਦੀ, ਸੁੱਕਦੇ ਨਹੀਂ, ਓਨਾ ਚਿਰ ਫਿਰ ਕੋਈ ਸਵਾਦ ਜਿਹਾ ਨਹੀਂ ਹੈਗਾ। ਹੁਣ ਅਜੇ ਵੀ ਕਹਿੰਦੀ ਹੈ ਕਿ ਆ ਗਈ, ਆ ਗਈ ਆ। ਲਓ ਜੀ, ਸਾਡੇ ਬਣ ਕੇ ਹੋ ਗਏ ਆ ਪਰੌਂਠੇ ਤਿਆਰ, ਆਲੂ ਵਾਲੇ, ਦੇਸੀ ਘਿਓ ਦਹੀਂ ਨਾਲ ਪਰੌਂਠਾ ਆਲੂ ਵਾਲਾ। ਆਜੋ ਤੇ ਖਾ ਲਓ ਸਾਰੇ ਜਣੇ। ਚਲੋ, ਵੀਡੀਓ ਸਮਾਪਤ ਹੋ ਗਈ ਹੁਣ ਆਪਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦਾ ਵਲੌਗ ਸਮਾਪਤ।